ਘਰ ਦੇ ਬਾਹਰ ਰਾਤੀ ਕੋਈ ਛੱਡ ਗਿਆ ਉਹਨੂੰ ਕਿ ਜਿਹੜੇ ਮੁੰਡੇ ਅਸੀਂ ਪਛਾਣ ਲਏ ਦੋ, ਕਾਲਾ ਤੇ ਕਾਲੇ ਦਾ ਮੁੰਡਾ ਹੈਗਾ ਜੀ, ਫੋਟੋ ਜੀ ਕਢਾਇਆ ਵਾ। ਉਹਦੀ ਲਾਸ਼ ਨੀਲੀ ਹੋਈ ਹੋਈ ਸੀ ਤੇ ਬਾਹਾਂ ਬੂਹਾਂ ਸਾਰੀਆਂ ਸੁੱਜੀਆਂ ਹੋਈਆਂ ਨੇ।
ਅੱਛਾ।
ਤੇ auto ਦੇ ਵਿੱਚ ਸਿਰ ਪਿੱਛੇ ਡਿੱਗਿਆ ਹੋਇਆ ਸੀ। ਲਾਲੀ ਇੱਕ ਦੋਸਤ ਹੈਗਾ, ਉਹਨੇ ਚਿਹਰੇ ਪਛਾਣੇ ਨੇ, ਅਸੀਂ ਫੋਟੋ ਵੀ ਕਢਾਈ ਉਹਦੇ ਮੁਹੱਲੇ ਦੇ ਵਿੱਚੋਂ ਨੇੜੇ। ਉਹ ਕਹਿੰਦਾ ਇਹ ਕਾਲਾ ਤੇ ਕਾਲੇ ਦਾ ਮੁੰਡਾ ਹੈ।
ਅੱਛਾ।
ਫਿਰ ਅਸੀਂ ਉਹਨੂੰ ਬਹਾਨੇ ਨਾਲ ਬੁਲਾਇਆ, 2 ਘੰਟੇ ਸਾਨੂੰ ਤੰਗ ਕਰਦਾ ਰਿਹਾ, ਫਰਾਂਦਾ ਰਿਹਾ ਪਹਿਲੇ। ਫਿਰ ਅਸੀਂ ਕਾਰ ਵਿੱਚ ਬਿਠਾ ਲਿਆ ਤੇ ਫਿਰ ਉਹਦੇ ਕੋਲ ਪੁੱਛਗਿੱਛ ਕੀਤੀ। ਉਹਨੇ ਸਾਨੂੰ ਦੱਸਿਆ ਕਿ ਅਸੀਂ ਛੱਡ, ਕਹਿੰਦਾ ਪਹਿਲੇ ਤਾਂ ਮੰਨਦਾ ਹੀ ਨਹੀਂ ਸੀ, ਫਿਰ ਬਾਅਦ 'ਚੋਂ ਕਹਿੰਦਾ ਮੈਂ ਛੱਡ ਕੇ ਆਇਆ, ਸਹੀ ਸੀ। ਮੈਂ ਕਿਹਾ ਜੇ ਸਹੀ ਸੀ ਫਿਰ ਫੋਨ ਕਰਨਾ ਸੀ। ਫਿਰ ਕਹਿੰਦਾ ਨਹੀਂ, ਬਿਮਾਰ ਸੀ। ਮੈਂ ਕਿਹਾ ਫਿਰ ਸਾਨੂੰ ਕਿਉਂ ਨਹੀਂ ਦੱਸਿਆ ਜੇ ਬਿਮਾਰ ਸੀ ਤਾਂ?
ਸਤਿ ਸ਼੍ਰੀ ਅਕਾਲ। ਦਿਨ ਤਾਰੀਖ 9 ਨੂੰ ਇੱਕ ਵਿਅਕਤੀ ਦਾ ਮਰਡਰ ਕਰ ਦਿੱਤਾ ਜਾਂਦਾ ਵਾ ਤੇ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਮਰਡਰ ਹੋਇਆ। ਭਾਜੀ, ਕੀ ਨਾਮ ਹੈ ਤੁਹਾਡਾ?
ਸਚਿਤ ਢੀਂਗਰਾ।
ਸਚਿਨ ਜੀ, ਕੌਣ ਹੈ ਵਿਅਕਤੀ ਜਿਹਦਾ ਮਰਡਰ ਹੋਇਆ ਤੇ ਅੱਜ ਸਿਵਲ ਹਸਪਤਾਲ ਆਏ?
ਮੇਰਾ ਬ੍ਰਦਰ ਹੈ ਜੀ।
ਅੱਛਾ, ਕਿੱਦਾਂ ਹੋਈ ਮਰਡਰ, ਕਤਲ ਕਿੱਦਾਂ ਹੋਇਆ?
ਕਤਲ ਉਹਦੀ ਮਤਲਬ ਕਿ ਘਰ ਦੇ ਬਾਹਰ ਰਾਤੀ ਕੋਈ ਛੱਡ ਗਿਆ ਉਹਨੂੰ ਕਿ ਜਿਹੜੇ ਮੁੰਡੇ ਅਸੀਂ ਪਛਾਣ ਲਏ ਦੋ, ਕਾਲਾ ਤੇ ਕਾਲੇ ਦਾ ਮੁੰਡਾ ਹੈਗਾ ਜੀ, ਫੋਟੋ ਜੀ ਕਢਾਇਆ ਵਾ। ਉਹਦੀ ਲਾਸ਼ ਨੀਲੀ ਹੋਈ ਹੋਈ ਸੀ ਤੇ ਬਾਹਾਂ ਬੂਹਾਂ ਸਾਰੀਆਂ ਸੁੱਜੀਆਂ ਹੋਈਆਂ ਨੇ।
ਅੱਛਾ।
ਤੇ auto ਦੇ ਵਿੱਚ ਸਿਰ ਪਿੱਛੇ ਡਿੱਗਿਆ ਹੋਇਆ ਸੀ।
ਅੱਛਾ, ਕਿੰਨੇ ਵਜੇ ਦੀ ਘਟਨਾ ਹੋਣੀ ਸਾਰੀ ਹੈ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ?
ਕੈਮਰੇ ਵਿੱਚ 6:30 ਤੋਂ 7 ਵਜੇ ਤੋਂ ਲੈ ਕੇ 8 ਵਜੇ ਤੱਕ ਵਿੱਚ ਵਿੱਚ ਫੋਟੋ ਹੈਗੀ ਹੈ।
ਅੱਛਾ ਜੀ।
ਤੇ ਸਾਰੀ ਰਾਤ ਡੈੱਡ ਬੋਡੀ ਉੱਥੇ ਹੀ ਪਈ ਰਹੀ ਹੈ।
ਅੱਛਾ।
ਸਾਨੂੰ ਸਵੇਰੇ ਦੀਪਕ ਦਾ ਫੋਨ ਆਇਆ ਵਾ ਕਿ ਆ ਕੇ ਤੁਸੀਂ ਦੇਖੋ ਕਿ ਮੇਰੀ ਵਾਈਫ ਨੂੰ ਆਇਆ ਸੀ, ਭਾਬੀ ਮੋਹਿਤ ਬੇਹੋਸ਼ ਹੋਇਆ ਆ। ਮੇਰਾ ਬੇਟਾ ਤੇ ਮੇਰੀ ਵਾਈਫ ਗਈ। ਲਾਲੀ ਇੱਕ ਦੋਸਤ ਹੈਗਾ, ਉਹਨੇ ਚਿਹਰੇ ਪਛਾਣੇ ਨੇ, ਅਸੀਂ ਫੋਟੋ ਵੀ ਕਢਾਈ ਉਹਦੇ ਮੁਹੱਲੇ ਦੇ ਵਿੱਚੋਂ ਨੇੜੇ। ਉਹ ਕਹਿੰਦਾ ਇਹ ਕਾਲਾ ਤੇ ਕਾਲੇ ਦਾ ਮੁੰਡਾ ਹੈ।
ਅੱਛਾ।
ਫਿਰ ਅਸੀਂ ਉਹਨੂੰ ਬਹਾਨੇ ਨਾਲ ਬੁਲਾਇਆ, 2 ਘੰਟੇ ਸਾਨੂੰ ਤੰਗ ਕਰਦਾ ਰਿਹਾ, ਫਰਾਂਦਾ ਰਿਹਾ ਪਹਿਲੇ। ਫਿਰ ਅਸੀਂ ਕਾਰ ਵਿੱਚ ਬਿਠਾ ਲਿਆ ਤੇ ਫਿਰ ਉਹਦੇ ਕੋਲ ਪੁੱਛਗਿੱਛ ਕੀਤੀ। ਉਹਨੇ ਸਾਨੂੰ ਦੱਸਿਆ ਕਿ ਅਸੀਂ ਛੱਡ, ਕਹਿੰਦਾ ਪਹਿਲੇ ਤਾਂ ਮੰਨਦਾ ਹੀ ਨਹੀਂ ਸੀ, ਫਿਰ ਬਾਅਦ 'ਚੋਂ ਕਹਿੰਦਾ ਮੈਂ ਛੱਡ ਕੇ ਆਇਆ, ਸਹੀ ਸੀ। ਮੈਂ ਕਿਹਾ ਜੇ ਸਹੀ ਸੀ ਫਿਰ ਫੋਨ ਕਰਨਾ ਸੀ। ਫਿਰ ਕਹਿੰਦਾ ਨਹੀਂ, ਬਿਮਾਰ ਸੀ। ਮੈਂ ਕਿਹਾ ਫਿਰ ਸਾਨੂੰ ਕਿਉਂ ਨਹੀਂ ਦੱਸਿਆ ਜੇ ਬਿਮਾਰ ਸੀ ਤਾਂ? ਬਸ ਇੰਨਾ।
ਭਾਜੀ, ਇਹ ਜਿਹੜਾ ਸਾਰਾ ਹਾਦਸਾ ਹੋਇਆ ਵਾ, ਇਹ ਕਦੋਂ ਹੋਇਆ ਵਾ, ਕਿੰਨੀ ਤਰੀਕ ਨੂੰ ਹੋਇਆ ਵਾ, ਕਿ ਸਵੇਰੇ ਹੋਇਆ, ਸ਼ਾਮ ਹੋਇਆ, ਦੁਪਹਿਰੇ ਹੋਇਆ?
9 ਤਰੀਕ 7 ਵਜੇ ਤੋਂ ਬਾਅਦ ਹੋਇਆ ਜੀ।
9 ਤਰੀਕ 7 ਵਜੇ ਤੋਂ ਬਾਅਦ।
ਆ ਪਿੱਛੋਂ ਪਤਾ ਨਹੀਂ ਸਾਨੂੰ ਕਿੰਨੇ ਵਜੇ ਮਰਿਆ ਜਾਂ ਡੈੱਡ ਕੀਤਾ ਉਹਨਾਂ ਨੇ, ਪਰ ਸਾਨੂੰ ਐਨੇ ਫੋਟੋ ਦੇ ਹਿਸਾਬ ਨਾਲ 7 ਵਜੇ ਤੋਂ ਲੈ ਕੇ 8 ਵਜੇ, 6:30 7 ਵਜੇ ਐਨੇ ਵਿੱਚ ਹੋਇਆ।
ਅੱਛਾ, ਜਿਹੜੇ ਮੋਹਿਤ ਨੇ, ਇਹ ਕਿੰਨੇ ਵਜੇ ਗਏ ਸੀਗੇ ਘਰੋਂ?
ਘਰੋਂ ਨਹੀਂ, ਬਾਹਰ ਹੀ ਸੀ ਜੀ, auto ਚਲਾਉਂਦਾ ਸੀ। ਉੱਥੋਂ ਇਹਨੂੰ ਮਿਲੇ ਨੇ ਜਾਂ ਫੋਨ ਕਰਕੇ ਬੁਲਾਇਆ ਜਾਂ ਕੀ ਕੀਤਾ, ਪਰਮਾਤਮਾ ਨੂੰ ਪਤਾ, ਸਾਨੂੰ ਨਹੀਂ ਪਤਾ।
ਠੀਕ ਹੈ, ਤੇ ਹੁਣ ਪੁਲਿਸ ਤੋਂ ਵੀ ਮੰਗ ਕਰਦੇ ਹੋ?
ਅਸੀਂ ਇਨਸਾਫ ਚਾਹੁੰਦੇ ਹਾਂ, ਬਸ ਚਾਹੁੰਦੇ ਹਾਂ ਮੁਜਰਮ ਫੜਿਆ ਜਾਵੇ, ਉਹਨੂੰ ਸਜ਼ਾ ਦਿੱਤੀ ਜਾਵੇ।
ਤਾਂ ਬਿਲਕੁਲ ਇਹ ਤਸਵੀਰਾਂ ਨੇ, ਪਰਿਵਾਰ ਦੀ ਤਸਵੀਰਾਂ ਦਿਖਾ ਰਹੇ ਤੁਹਾਨੂੰ, ਮੋਰਚਰੀ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਦੇਰ ਰਾਤ 9 ਤਰੀਕ ਨੂੰ 7:30 ਵਜੇ ਇੱਕ ਵਿਅਕਤੀ ਦੀ ਲਾਸ਼ ਮਿਲਦੀ ਹੈ auto ਦੇ ਵਿੱਚੋਂ, ਉਹ ਵੀ ਮੁਹੱਲੇਦਾਰਾਂ ਵੱਲੋਂ ਦੱਸਿਆ ਜਾਂਦਾ ਵੈ। ਭਾਜੀ, ਕੀ ਮਾਮਲਾ ਹੋਇਆ ਇੱਥੇ, ਕੀ ਹੋਇਆ ਕੀ?
ਅਸੀਂ ਕਾਗਜ਼ ਪੜ੍ਹਨਾ ਚਾਹੁੰਦੇ ਹਾਂ ਭਾਜੀ।
ਅੱਛਾ, ਇੱਕ ਕਾਹਦਾ ਕਾਗਜ਼ ਜੀ?
ਜਿਹੜਾ ਇਹਨਾਂ ਨੇ ਲਿਖਿਆ ਕਿ ਸਾਈਨ ਕਰਾ ਰਹੇ ਨੇ ਸਾਡੇ ਕੋਲ ਪੁਲਿਸ ਵਾਲੇ, ਕਿ ਪਤਾ ਤਾਂ ਲੱਗੇ ਕੀ ਚੀਜ਼ ਲਿਖੀ ਹੈ, ਅਸੀਂ ਇਹ ਪੜ੍ਹਨਾ ਚਾਹੁੰਦੇ ਹਾਂ ਹੋਰ।
ਤੁਸੀਂ ਸਾਈਨ ਕਰਤੇ?
ਮੈਂ ਕੀਤੇ ਨੇ, ਮੇਰੇ ਮੁੰਡੇ ਦੇ ਹੋਣੇ ਨੇ, ਉਹ ਮੁੰਡੇ ਦੇ ਕਰਾਣੇ ਬਸ, ਮੈਂ ਕਰਤੇ ਆ।
ਅੱਛਾ। ਅੱਛਾ।
ਉਹ ਕੀ ਕਹਿੰਦੇ ਹੁਣ, ਤੁਹਾਨੂੰ ਪੜ੍ਹਾ ਨਹੀਂ ਰਹੇ ਕਾਗਜ਼?
ਨਹੀਂ।
ਕੀ ਕਾਰਨ ਕੀ ਹੈ ਭਾਜੀ?
ਦੱਸਿਆ ਤੁਹਾਡਾ ਰਾਈਟ ਹੈ ਕਾਗਜ਼ ਪੜ੍ਹਨਾ ਦਾ, ਜੋ ਵੀ ਕਾਗਜ਼ ਨੇ ਤੁਹਾਡੇ, ਤੁਹਾਡੇ ਕਾਗਜ਼ ਨੇ ਤੁਹਾਡੇ
ਪਤਾ ਨਹੀਂ।
ਤਾਂ ਹੀ
ਮੇਰੇ
ਰਿਲੇਟਿਵ ਨੇ।
ਅੱਗੇ ਰਿਪੋਰਟ।
ਬ੍ਰਦਰ ਦੀ ਡੈਥ ਹੋਈ ਹੈ, ਉਹਦੇ ਕਾਗਜ਼ ਨੇ, ਅਸੀਂ ਪੜ੍ਹਨਾ ਚਾਹੁੰਦੇ ਹਾਂ ਬਸ ਕਿ ਕੀ ਲਿਖਿਆ ਉੱਤੇ।
ਹਾਂ। ਹਾਂ।
ਪਹਿਲਾਂ ਜਲਦਬਾਜ਼ੀ ਸਾਈਨ ਕਰਦੇ ਆ।
ਮੈਂ ਜਲਦਬਾਜ਼ੀ ਵਿੱਚ ਹੁਣ ਬਾਹਰ ਸਾਈਨ ਕਰਤੇ।
ਨਹੀਂ ਭਾਈ, ਇਹ ਜਿਹੜੇ ਕੋਂਸਟੇਬਲ ਆਏ ਆ, ਧੱਕੇ ਨਾਲ ਸਾਈਨ ਕਰਾਏ ਤੁਹਾਨੂੰ?
ਆ ਬਾਹਰ ਕਰਾ ਲਏ ਨੇ। ਹੁਣ ਮੈਂ ਤਾਂ ਇਹੀ ਕਹਿ ਰਿਹਾ ਪੜ੍ਹਾ ਦਿਓ, ਤੇ ਕਹਿੰਦਾ ਨਹੀਂ, ਅੰਦਰ ਇਹਨੂੰ ਆਪਣੇ ਮੁੰਡੇ ਨੂੰ ਲਿਆ ਕੇ ਕਰਾ ਦੇ।
ਹੂੰ।
ਮੁੰਡਾ 16 ਸਾਲ ਦਾ, 17 ਸਾਲ ਦਾ ਹੈਗਾ।
ਹੂੰ।
ਤੇ ਮੈਂ ਕਿਹਾ ਮੁੰਡੇ ਨੂੰ ਅੰਦਰ ਨਹੀਂ, ਅਸੀਂ ਬਾਹਰ ਸਾਈਨ ਕਰਨਾ ਚਾਹੁੰਦੇ ਹਾਂ।
ਅੱਛਾ ਜੀ।
ਅੱਛਾ, ਫਿਰ ਲਿਆਏ ਕਾਗਜ਼ ਬਾਹਰ?
ਨਹੀਂ।
ਨਹੀਂ, ਧੱਕਾ ਕਰ ਰਹੀ ਪੁਲਿਸ?
ਕਾਗਜ਼ ਨਹੀਂ ਲਿਆਂਦਾ, ਧੱਕੇ ਵਾਲੇ ਕੰਮ ਹੈ।
ਅੱਛਾ ਜੀ।
ਇਹਨਾਂ ਵੱਲੋਂ ਧੱਕਾ ਕੀਤਾ ਜਾ ਰਿਹਾ ਤੁਹਾਡੇ ਨਾਲ ਕੋਈ?
ਨਹੀਂ, ਅਸੀਂ ਤਾਂ ਬਸ ਕਾਗਜ਼ ਪੜ੍ਹਨਾ ਚਾਹੁੰਦੇ ਹਾਂ, ਕਾਗਜ਼ ਪੜ੍ਹਾਉਣ ਤੇ ਆਪਣਾ ਮੁਜਰਮ ਫੜਨ, ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਇਨਸਾਫ ਚਾਹੀਦਾ ਬਸ ਕਿ ਸਾਡੇ ਭਰਾ ਦੇ ਕਾਤਲ ਫੜੇ ਜਾਣ।
ਅੱਛਾ ਜੀ। ਹੂੰ। ਕੀ ਲੱਗਦਾ ਹੈ ਕਿ ਇਸ ਤੋਂ ਬਾਅਦ ਸਾਈਨ ਕਰਨ ਤੋਂ ਬਾਅਦ ਇਹ ਕੀ ਇਹ ਪੁਲਿਸ ਕਾਰਵਾਈ ਕਰ ਪਾਏ ਕਰੇਗੀ ਕਿ ਨਹੀਂ ਕਰੇਗੀ?
ਨਹੀਂ, ਕਾਗਜ਼ ਜਿਹੜੇ ਨਹੀਂ ਪੜਾਏ ਜਾ ਰਹੇ ਉਹਦਾ ਕਾਰਨ ਕੀ?
ਕੀ ਲੱਗਦਾ ਤੁਹਾਨੂੰ?
ਤਾਂ ਨਹੀਂ, ਅਸੀਂ ਕੀ ਦੱਸ ਸਕਦੇ, ਕੁਛ ਨਹੀਂ ਪਤਾ।
ਕੁਝ ਨਹੀਂ ਪਤਾ। ਤੇ ਹੁਣ ਦੇਖਣਾ ਹੈਗਾ ਕਿ ਪੁਲਿਸ ਦੋ ਆਰੋਪੀਆਂ ਤੇ ਕੀ ਕਾਰਵਾਈ ਕਰਦੀ ਆ ਆਉਣ ਵਾਲੇ ਸਮੇਂ ਦੇ ਵਿੱਚ। ਜੁੜੇ ਹੋ Ludhiana Live ਦੇ ਨਾਲ, ਯੂਮ ਰਿਪੋਰਟ। ਧੰਨਵਾਦ। ਸਰ, ਇੱਕ ਮਰਾਡੋ ਚੌਂਕੀ ਦੇ ਵਿੱਚ ਇੱਕ ਕੇਸ ਆਇਆ ਤੁਹਾਡੇ ਧਿਆਨ 'ਚ ਹੋਣਾ, ਮੋਹਿਤ ਨਾਂ ਦੇ ਵਿਅਕਤੀ ਦਾ auto ਵਿੱਚ ਜਿਹਦੀ ਲਾਸ਼ ਮਿਲੀ ਹੋਣੀ।
ਹਾਂਜੀ ਹਾਂਜੀ।
ਹਾਂਜੀ ਸਰ, ਇਹ ਮਾਮਲਾ ਕੀ ਹੈ ਸਰ, ਪੂਰਾ ਦੱਸ ਸਕਦੇ ਥੋੜ੍ਹਾ ਜਿਹਾ?
ਪੋਸਟਮਾਰਟਮ ਤੋਂ ਬਾਅਦ ਪਤਾ ਲੱਗੂਗਾ ਜੀ।
ਓਕੇ ਜੀ। ਤੇ ਸਰ, ਪਰਿਵਾਰ ਦਾ ਕਹਿਣਾ ਹੈ ਕਿ ਜਿਹੜਾ ਅਮਨਦੀਪ ਹੈਗੇ ਨੇ ਮੁਲਾਜ਼ਮ, ਉਹਨਾਂ ਵੱਲੋਂ ਕਿਹਾ ਗਿਆ ਕਿ ਤੁਸੀਂ ਦੱਸ ਦਿਓ ਕਿ ਹਾਰਟ ਅਟੈਕ ਆਇਆ ਜੀ ਇੱਦਾਂ।
ਹਾਂਜੀ। ਨਾ ਨਾ ਜੀ, ਕੋਈ ਕਿਸੇ ਵੱਲੋਂ ਨਹੀਂ, ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਊਗਾ ਜੀ। ਡੈੱਡ ਬੋਡੀ ਮਿਲੀ ਸੀ auto ਦੇ ਵਿੱਚ।
ਅੱਛਾ ਜੀ। ਤੇ ਸਰ, ਕਿੰਨੇ ਵਜੇ ਦੀ ਘਟਨਾ ਹੋਣੀ ਸਾਰੀ?
ਹਾਂਜੀ। ਇਹ ਕੱਲ੍ਹ ਅਰਲੀ ਮਾਰਨਿੰਗ ਇੰਟੀਮੇਸ਼ਨ ਹੋਈ ਸੀ ਉਹਨੂੰ, ਪੋਸਟ ਬੋਡੀ ਨੂੰ ਉੱਥੇ ਐਡਮਿਟ ਕਰਤਾ।
ਓਕੇ ਜੀ।
ਪੋਸਟਮਾਰਟਮ ਤੋਂ ਕਲੀਅਰ ਹੋਊਗਾ ਜੀ।
ਓਕੇ ਜੀ। ਸਰ, ਇਹ ਕੋਈ ਇਹਦੇ ਵਿੱਚ ਕੋਈ ਦੋਸ਼ੀ ਵੀ ਪਕੜੇ ਗਏ ਜਾਂ ਕੁਛ ਇੱਦਾਂ?
ਆਹੋ, ਉਹਦੇ ਮਤਲਬ ਉਹਦੇ ਘਰਦਿਆਂ ਨੂੰ ਸੀਗਾ ਵੀ ਇਹ ਇਹਨਾਂ ਦੇ ਨਾਲ ਸੀਗੇ।
ਅੱਛਾ ਜੀ।
ਉਹਦੇ ਇੱਕ ਮੁੰਡਾ ਸੀਗਾ, ਰਾਊਂਡ ਅਪ ਕੀਤਾ, ਪਰ ਉਹਦੀ ਪੋਸਟਮਾਰਟਮ ਤੋਂ ਕਲੀਅਰ ਬਾਅਦ ਹੋਊਗਾ ਜੀ ਸਾਰਾ ਕੁਛ।
ਓਕੇ, ਠੀਕ ਹੈ ਜੀ, ਠੀਕ।
ਹਾਂਜੀ।